ਇਉਂ ਸੀ ਵੀ ਇੱਥੇ ਸਾਰੀ ਦੁਨੀਆ ਦੇ ਲੋਕ ਆ ਸਕਦੇ ਸੀ, ਜਾਪਾਨਣਾਂ ਆਉਂਦੀਆਂ ਸੀ, ਚੀਨਣਾਂ ਆਉਂਦੀਆਂ ਸੀ, ਲੇਕਿਨ ਇਹਨਾਂ ਨੇ ਕਿਹਾ ਵੀ ਇਹ ਸਾਡੇ ਆਖੇ ਨਹੀਂ ਲੱਗਦੇ, ਅੱਖੜ ਬੰਦੇ ਨੇ ਤੇ ਇਹਨਾਂ ਦੀਆਂ ਔਰਤਾਂ ਨੂੰ ਨਾ ਆਉਣ ਦਿਓ ਤਾਂ ਕਿ ਆਪੇ ਮਰ ਖਪ ਜਾਣਗੇ।
ਹਾਂਜੀ।
ਤੇ ਫਿਰ ਭਾਈ ਬਲਵੰਤ ਸਿੰਘ ਤੇ ਭਾਈ ਭਾਗ ਸਿੰਘ ਪ੍ਰਧਾਨ ਜਿਹੜੇ ਸੀ, ਉਹਨਾਂ ਨੇ ਮੋਰਚਾ ਲਾਇਆ ਔਰ ਉਹਨਾਂ ਜਾ ਕੇ ਆਪਣੇ ਘਰ ਵਾਲੀਆਂ ਲਿਆਂਦੀਆਂ ਇੱਥੇ। ਲੰਬੀ ਕਹਾਣੀ ਹੈ ਬਹੁਤ, ਉਹਦੇ ਉੱਤੇ ਮੈਂ ਇੱਕ ਕਿਤਾਬ ਲਿਖੀ ਹੈ, ਸਿੰਘ ਸਾਹਿਬ ਦੀ ਸ਼ਹਾਦਤ। ਭਾਈ ਮੇਵਾ ਸਿੰਘ ਜਿਹੜਾ ਬਾਅਦ 'ਚ ਸ਼ਹੀਦ ਹੁੰਦਾ ਹੈ, ਤੇ ਉਹਦੇ ਨਾਲ ਦੇ 101 ਬੰਦਿਆਂ ਨੇ ਕਿਹਾ ਮੇਅਰ ਨੂੰ ਵੀ ਜੇ 12 ਵਜੇ ਤੋਂ ਪਹਿਲੇ ਪਹਿਲੇ ਸਾਡੀਆਂ ਭੈਣਾਂ ਨੂੰ ਤੇ ਨਹੀਂ ਛੱਡ ਦੇਂਗਾ ਤਾਂ ਅਸੀਂ ਸਾਰੇ ਵੈਨਕੂਵਰ ਨੂੰ ਅੱਗ ਲਾ ਦਿਆਂਗੇ।
ਹਾਂਜੀ। ਇਹਨਾਂ ਦੇ ਭਾਈ ਬਲਵੰਤ ਸਿੰਘ ਹੋਰੀਂ ਅਤੇ ਭਾਈ ਭਾਗ ਸਿੰਘ ਹੋਰਾਂ ਦੇ ਘਰਵਾਲੀ ਇਹ ਕਿਹੜੇ ਸੰਨ ਚ ਆਏ? 1900?
ਇਹ 1912 ਚ ਆਏ।
1912 ਚ।
ਹਾਪਕਿੰਸਨ ਸੀ, ਉਹ ਸੀਗਾ, ਉਹਦੀ ਮਾਂ ਪੰਜਾਬਣ ਸੀ, ਬ੍ਰਾਹਮਣੀ ਸੀ, ਇੱਥੋਂ ਦੀ ਛਾਉਣੀ ਜਲੰਧਰ ਦੀ।
ਹਾਂਜੀ।
ਲੇਕਿਨ ਉਹ ਆਪਣੀ ਮਾਂ ਨੂੰ ਕਦੇ ਨਹੀਂ ਉਹਨੇ ਮਾਂ ਕਿਹਾ, ਉਹ ਕਹਿੰਦਾ ਮੇਰੀ ਮਾਂ ਗੋਰੀ ਸੀ, ਉਹ ਝੂਠ ਬੋਲਦਾ ਸੀ।
ਤੇ ਕਾਮਾਗਾਟਾ ਮਾਰੂ 1914?
ਕਾਮਾਗਾਟਾ ਮਾਰੂ 1914 ਚ ਆਇਆ ਕਿਉਂਕਿ ਆਉਣ ਨਹੀਂ ਸੀ ਦਿੰਦੇ।
ਹਾਂਜੀ।
ਤੇ ਭਾਈ ਬਲਵੰਤ ਸਿੰਘ ਨੇ ਉੱਥੇ ਜਾ ਕੇ ਕੋਸ਼ਿਸ਼ ਕੀਤੀ ਵੀ ਐਸਾ ਆਪਣਾ ਹੀ ਜਹਾਜ਼ ਚਲਾ ਲਈਏ।
ਹਾਂਜੀ।
ਇੱਕ ਸ਼ਰਤ ਲਾਈ ਸੀ ਵੀ ਸਿੱਧਾ ਕਲਕੱਤੇ ਤੋਂ ਜਹਾਜ਼ ਆਉਣਾ ਚਾਹੀਦਾ।
ਹਾਂਜੀ।
ਤੇ ਅੰਗਰੇਜ਼ਾਂ ਨੂੰ, ਇੱਥੋਂ ਕੈਨੇਡੀਅਨ ਗਵਰਨਮੈਂਟ ਨੂੰ ਪਤਾ ਸੀ ਵੀ ਜਹਾਜ਼ ਤੇ ਆਉਂਦਾ ਹੀ ਕੋਈ ਨਹੀਂ।
ਹਾਂਜੀ।
ਉਹ ਇੱਥੇ ਜਦੋਂ ਲੈ ਕੇ ਆਏ ਬੰਦੇ 275 ਦੇ ਕਰੀਬ, ਤੇ ਇਹਨਾਂ ਨੇ 21 ਮਈ ਤੋਂ ਲੈ ਕੇ 21 ਜੁਲਾਈ ਤੱਕ ਇੱਥੇ 2 ਮਹੀਨੇ ਉਹਨਾਂ ਨੂੰ ਬੰਦ ਰੱਖਿਆ।
1914।
1914 ਦੇ ਵਿੱਚ।
ਹਾਂਜੀ।
ਤੇ ਇਹ ਬੜੀ ਵੱਡੀ ਕਹਾਣੀ ਹੈ, ਉਹ ਮੈਂ ਆਪਣੀ ਕੈਨੇਡੀਅਨ ਸਿੱਖਸ ਤੇ ਕਾਮਾਗਾਟਾ ਮਾਰੂ ਮਾਸਕਰ ਦੇ ਵਿੱਚ ਉਹ ਲਿਖੀ ਹੈ। ਸਿੱਖਾਂ ਨੇ ਇਹ ਕਿਹਾ ਵੀ ਅਸੀਂ ਜਾਣਾ ਹੈ ਨਹੀਂ, ਮਰ ਜਾਵਾਂਗੇ ਤੇ ਇੱਥੇ ਮਰ ਜਾਵਾਂਗੇ, ਅਸੀਂ ਜਦੋਂ ਜਾਵਾਂਗੇ ਆਪਣੀ ਮਰਜ਼ੀ ਨਾਲ ਜਾਵਾਂਗੇ।
ਹਾਂਜੀ। ਗਿਆਨੀ ਕੇਸਰ ਸਿੰਘ ਜੀ, ਜਿਨ੍ਹਾਂ ਨੂੰ ਸਾਹਿਤ ਦੀ ਦੁਨੀਆ ਵਿੱਚ ਗਿਆਨੀ ਕੇਸਰ ਸਿੰਘ ਨਾਵਲਿਸਟ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਪੰਜਾਬੀ ਹੀ ਨਹੀਂ ਬਲਕਿ ਭਾਰਤੀ ਸਾਹਿਤ ਵਿੱਚ ਆਪਣਾ ਇੱਕ ਨਿਵੇਕਲਾ ਸਥਾਨ ਰੱਖਦੇ ਨੇ। ਬਹੁਪੱਖੀ ਸ਼ਖਸੀਅਤ ਦੇ ਮਾਲਕ ਨੇ, ਜਿਨ੍ਹਾਂ ਨੂੰ ਅਸੀਂ ਨਾਵਲਿਸਟ ਹੀ ਨਹੀਂ ਕਹਿ ਸਕਦੇ, ਕਹਾਣੀਕਾਰ ਵੀ ਨੇ, ਕਵੀ ਵੀ ਨੇ ਤੇ ਉਸ ਤੋਂ ਵੱਧ ਇੱਕ ਬਹੁਤ ਹੀ ਖੂਬਸੂਰਤ ਇਨਸਾਨ, ਆਪਣੀ ਕੌਮ ਲਈ, ਆਪਣੀ ਸੱਭਿਅਤਾ ਲਈ ਅਤੇ ਆਪਣੀ ਮਾਂ ਬੋਲੀ ਪੰਜਾਬੀ ਲਈ ਉਹਨਾਂ ਦੇ ਮਨ ਵਿੱਚ ਕਹਿਰਾਂ ਦਾ ਪਿਆਰ ਹੈ। ਸਾਹਿਤ ਵਿੱਚ ਨਿਵੇਕਲਾ ਸਥਾਨ ਉਹਨਾਂ ਦਾ ਇਸ ਕਰਕੇ ਹੈ ਕਿ ਉਹਨਾਂ ਨੇ ਜੋ ਵੀ ਨਾਵਲ ਲਿਖੇ, ਉਹ ਜ਼ਿਆਦਾਤਰ ਇਤਿਹਾਸਕ ਨਾਵਲ ਨੇ, ਖਾਸ ਕਰ ਉਹਨਾਂ ਆਜ਼ਾਦੀ ਦੇ ਘੁਲਾਟਿਆਂ ਦੇ ਬਾਰੇ 'ਚ ਨੇ ਜਾਂ ਯੋਧਿਆਂ ਦੇ ਬਾਰੇ 'ਚ ਨੇ ਜਿਨ੍ਹਾਂ ਨੇ ਆਜ਼ਾਦੀ ਲਈ ਆਪਣੀ ਜਾਨਾਂ ਵਾਰੀਆਂ, ਪਰ ਇਤਿਹਾਸ ਦੇ ਪੰਨਿਆਂ ਤੇ ਉਹਨਾਂ ਦਾ ਕੋਈ ਖਾਸ ਨਾਂ ਨਹੀਂ ਉੱਭਰਿਆ। ਉਹਨਾਂ ਦੇ ਨਾਵਲ ਜਿਵੇਂ ਲਹਿਰ ਵਧਦੀ ਗਈ, ਜੰਗੀ ਕੈਦੀ, ਸ਼ਹੀਦ ਊਧਮ ਸਿੰਘ, ਮਦਨ ਲਾਲ ਢੀਂਗਰਾ, ਸ਼ਹੀਦ ਮੇਵਾ ਸਿੰਘ, ਬਾਬਾ ਹਰੀ ਸਿੰਘ ਉਸਮਾਨ, ਸਿੰਘ ਸਾਹਿਬ ਦੀ ਸ਼ਹਾਦਤ, ਜੰਝ ਲਾੜਿਆਂ ਦੀ ਤੀਜੀ ਪੀੜ੍ਹੀ, ਵਾਰਿਸ ਸ਼ਾਹ ਦੀ ਮੌਤ ਆਦਿ ਸਾਡੇ ਸਾਹਿਤ ਦਾ ਹੀ ਸਰਮਾਇਆ ਨਹੀਂ ਬਲਕਿ ਸਾਡੀ ਕੌਮ ਦਾ ਸਰਮਾਇਆ ਨੇ। ਅਸੀਂ ਬਹੁਤ ਖੁਸ਼ਕਿਸਮਤ ਹਾਂ, ਉਹ ਇੱਥੇ ਸਾਡੇ ਸਟੂਡੀਓ ਵਿੱਚ ਹਾਜ਼ਰ ਨੇ ਤੇ ਉਹਨਾਂ ਦੇ ਨਾਲ ਇੱਕ ਛੋਟੀ ਜਿਹੀ ਇੰਟਰਵਿਊ ਤੁਹਾਡੇ ਲਈ ਪੇਸ਼ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ।
ਗਿਆਨੀ ਜੀ, PCTV ਦੇ ਸਟੂਡੀਓ ਵਿੱਚ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵੈਸੇ ਤਾਂ ਤੁਹਾਡੇ ਨਾਲ ਇੰਟਰਵਿਊ ਕਰਨ ਦੇ ਲਈ ਕੋਈ ਘੰਟਿਆਂ ਬੱਧੀ ਨਹੀਂ, ਮੇਰਾ ਖਿਆਲ ਮਹੀਨਿਆਂ ਬੱਧੀ ਵੀ ਸਮਾਂ ਮਿਲੇ ਤਾਂ ਥੋੜ੍ਹਾ ਹੈ, ਕਿਉਂਕਿ ਜੋ ਕੰਮ ਤੁਸੀਂ ਆਪਣੀ ਜ਼ਿੰਦਗੀ 'ਚ ਕੀਤਾ, ਉਹ ਸ਼ਾਇਦ ਬਹੁਤ ਲੋਕ ਕਈ ਪੁਸ਼ਤਾਂ ਤੱਕ ਨਹੀਂ ਕਰ ਸਕੇ। ਪਰ ਅੱਜ ਦਾ ਇੰਟਰਵਿਊ ਬੜਾ ਸੰਖੇਪਤ ਅਸੀਂ ਰੱਖਣਾ ਚਾਹੁੰਦੇ ਹਾਂ, ਕਿਉਂਕਿ ਤੁਹਾਡੀ ਜ਼ਿਆਦਾ ਖੋਜ ਹੈ ਸਾਡੇ ਲੋਕਾਂ ਦੇ ਬਾਰੇ 'ਚ ਜੋ ਵਿਦੇਸ਼ਾਂ 'ਚ ਆ ਕੇ ਵਸੇ। ਉਸੇ ਚੀਜ਼ ਨੂੰ ਮੁੱਖ ਰੱਖਦੇ ਹਾਂ ਅਸੀਂ ਵਿਸ਼ਾ ਚੁਣਿਆ ਕਿ ਸਾਡੇ ਭਾਰਤੀ ਜੋ ਇੱਥੇ ਕੈਨੇਡਾ 'ਚ ਆ ਕੇ ਵਸੇ ਨੇ, ਉਹਨਾਂ ਦੇ ਕੁਝ ਇਤਿਹਾਸਕ ਪਿਛੋਕੜ ਤੇ ਝਾਤ ਪਾਈ ਜਾਏ। ਆਪਣੇ ਲੋਕ ਇੱਥੇ ਕਦੋਂ ਆਏ?
1897 ਦੇ ਵਿੱਚ ਕੁਈਨ ਵਿਕਟੋਰੀਆ ਦੀ ਜੁਬਲੀ ਸੀ ਲੰਡਨ।
ਹਾਂਜੀ।
ਤੇ ਉਹਨੂੰ ਸਲੂਟ ਦੇਣ ਵਾਸਤੇ 500 ਸਿੱਖਾਂ ਦਾ ਰਸਾਲਾ ਇੱਥੇ ਲੰਡਨ ਆਇਆ।
ਹਾਂਜੀ।
ਤੇ ਵਾਪਸੀ ਦੇ ਉੱਤੇ ਉਹਨਾਂ ਨੂੰ ਉਹਨਾਂ ਨੇ ਮੌਂਟਰੀਆਲ ਤੋਂ ਲੈ ਕੇ, ਗੱਡੀ ਉਦੋਂ ਬਣ ਚੁੱਕੀ ਸੀ 10 ਸਾਲ ਪਹਿਲਾਂ, ਤੇ ਉਹ ਵੈਨਕੂਵਰ 'ਚ ਗੱਡੀ ਤੱਕ ਆਏ।
ਹਾਂਜੀ।
ਤੇ ਉਹਨਾਂ ਰਾਹ ਵਿੱਚ ਪੰਜਾਬੀ ਜ਼ਮੀਨਾਂ ਦੇ ਭੁੱਖੇ, ਉਹਨਾਂ ਜ਼ਮੀਨਾਂ ਦੇਖੀਆਂ, ਨਾਲੇ ਦਰਿਆ ਦੇਖੇ, ਪਹਾੜ ਦੇਖੇ, ਝੀਲਾਂ ਦੇਖੀਆਂ ਤੇ ਸ਼ਿਕਾਰ ਦੇਖੇ, ਤੇ ਉਹਨਾਂ ਦਾ ਮਨ ਕੀਤਾ ਵੀ ਇੱਥੇ ਰਹਿ ਜਾਈਏ।
ਹਾਂਜੀ।
ਤੇ ਉਹਨਾਂ ਵਿੱਚੋਂ ਕੁਝ ਬੰਦੇ ਜਿਹੜੇ ਆ, ਇਤਿਹਾਸ ਕਹਿੰਦਾ ਵੀ ਉਹ ਇੱਥੇ ਵੈਨਕੂਵਰ ਆ ਕੇ ਤੇ ਨੱਸ ਗਏ ਤੇ ਮੁੜ ਕੇ ਉਹ ਨਹੀਂ ਵਾਪਸ ਗਏ। ਲੇਕਿਨ ਅਸਲੀਅਤ ਇਹ ਹੈ ਵੀ ਜਦੋਂ ਇਹ ਵਾਪਸ ਚਲੇ ਗਏ, ਹਾਂਗਕਾਂਗ ਗਏ, ਸ਼ੰਘਾਈ ਗਏ, ਇੰਡੀਆ ਗਏ, ਤੇ ਉਹਨਾਂ ਨੇ ਜਾ ਕੇ ਕਿਹਾ ਬਈ ਜੱਟ ਜਿਹੜਾ ਹੈ ਉਹ ਜ਼ਮੀਨ ਦਾ ਭੁੱਖਾ ਹੁੰਦਾ ਹੈ, ਤੇ ਉਹਨਾਂ ਨੇ ਜਾ ਕੇ ਕਿਹਾ ਵੀ ਕੈਨੇਡਾ ਚੱਲਣਾ ਚਾਹੀਦਾ। ਇਸ ਤਰ੍ਹਾਂ ਪਹਿਲੀ ਵਾਰੀ ਉਹ ਆਏ।
ਅੱਛਾ, ਹਾਂਜੀ।
ਤੇ ਵਾਪਸ ਇੱਥੇ ਵਾਪਸ ਚਲੇ ਗਏ ਸਾਰੇ। ਫਿਰ ਉਹਨਾਂ ਵਿੱਚੋਂ ਨਾਂ ਕਟਾ ਕੇ, ਹਾਂਜੀ, ਉਹਨਾਂ ਨੇ ਆਉਣਾ ਸ਼ੁਰੂ ਕੀਤਾ।
ਅੱਛਾ, ਜਾਣੀ ਉਹ ਮਿਲਟਰੀ ਮੈਨ ਸੀਗੇ ਤੇ ਸਾਰੇ। ਹਾਂਜੀ। ਤੇ ਆ ਕੇ ਵਸਣੇ ਕਦੋਂ ਸ਼ੁਰੂ ਹੋਏ?
1904 ਦੇ ਵਿੱਚ ਉਹਨਾਂ ਨੇ ਫਿਰ ਉੱਥੇ ਰੌਲਾ ਪੈ ਗਿਆ ਵੀ ਕੈਨੇਡਾ ਖੁੱਲ੍ਹ ਗਿਆ।
ਹਾਂਜੀ।
ਤੇ ਉਹਨਾਂ ਨੇ ਫਿਰ 4 ਦੇ ਵਿੱਚ ਆਉਣਾ ਸ਼ੁਰੂ ਕੀਤਾ। 4, 5, 6, 7, 8 ਦੇ ਵਿੱਚ ਦਬਾ ਦਬ, ਦਬਾ ਦਬ ਕੋਈ 3000 ਸਿੱਖ ਆ ਗਿਆ। 99% ਸਿੱਖ ਸੀ ਤੇ ਜਿਹੜੇ ਥੋੜ੍ਹੇ ਬਹੁਤੇ ਹਿੰਦੂ ਜਾਂ ਮੁਸਲਮਾਨ ਸੀ, ਉਹ ਵੀ ਪੰਜਾਬੀ ਸੀ।
ਹਾਂਜੀ।
ਤੇ 100% ਸਾਰੇ ਪੰਜਾਬੀ ਸੀ। ਤੇ 1904 ਤੋਂ ਲੈ ਕੇ 1908 ਦੇ ਦਰਮਿਆਨ ਤੱਕ 3000 ਬੰਦਾ ਆ ਚੁੱਕਾ ਸੀ।
ਉਹਨਾਂ ਨੇ ਆ ਕੇ ਮੇਰੇ ਖਿਆਲ ਥੋੜ੍ਹੇ ਜਿਹੇ ਸਮੇਂ 'ਚ ਹੀ ਇੱਥੇ ਆ ਕੇ ਪਹਿਲਾ ਗੁਰਦੁਆਰਾ ਬਣਾਇਆ।
ਉਹਨਾਂ ਨੇ 1906 ਦੇ ਵਿੱਚ ਕਿਰਾਏ ਤੇ ਲੈ ਕੇ ਗੁਰਦੁਆਰਾ ਬਣਾਇਆ, ਪਰ 1908 ਦੇ ਵਿੱਚ ਉਹਨਾਂ ਨੇ ਗੁਰਦੁਆਰੇ ਦੀ ਇਮਾਰਤ ਬਣਾਈ, ਜਿਹੜੀ ਸੈਕੰਡ ਐਵਨਿਊ ਜਿਹਨੂੰ ਕਹਿੰਦੇ ਆ।
ਹਾਂਜੀ। ਹਾਂਜੀ।
ਤੇ ਉਹਦਾ ਗ੍ਰੰਥੀ ਭਾਈ ਬਲਵੰਤ ਸਿੰਘ ਨੂੰ ਚੁਣਿਆ ਗਿਆ। ਉਹਨਾਂ ਦਿਨਾਂ 'ਚ ਗ੍ਰੰਥੀ ਜਿਹੜਾ ਹੈ ਉਹ ਕਮੇਟੀ ਨਾਲੋਂ ਵੱਡਾ ਗਿਣਿਆ ਜਾਂਦਾ ਸੀ।
ਹਾਂਜੀ।
ਜਿਹੜਾ ਪ੍ਰਧਾਨ ਹੈ, ਹਾਂਜੀ, ਉਹ ਮੈਜੋਰਟੀ ਦੇ ਨਾਲ ਪ੍ਰਧਾਨ ਬਣ ਸਕਦਾ ਸੀ, ਸਕੱਤਰ ਵੀ, ਲੇਕਿਨ ਗ੍ਰੰਥੀ ਜਿਹੜਾ ਉਹ ਸਰਬਸੰਮਤੀ ਨਾਲ ਹੀ ਬਣ ਸਕਦਾ ਸੀ। ਅੱਛਾ। ਉਹ ਗ੍ਰੰਥੀ ਨੂੰ ਸਿਰਫ ਸੰਗਤ ਹਟਾ ਸਕਦੀ ਸੀ। ਹਾਂਜੀ। ਕਮੇਟੀ ਨਹੀਂ ਸੀ ਹਟਾ ਸਕਦੀ।
ਅੱਛਾ, ਹਾਂਜੀ।
ਤੇ ਉਹ ਭਾਈ ਬਲਵੰਤ ਸਿੰਘ ਪਹਿਲੀ ਵਾਰੀ ਇੱਥੇ 1908 ਦੇ ਵਿੱਚ ਗੁਰਦੁਆਰਾ ਬਣਿਆ ਤੇ ਉਹਦੇ ਉਹ ਗ੍ਰੰਥੀ ਚੁਣੇ ਗਏ।
ਹਾਂਜੀ, ਉਹੀ ਭਾਈ ਬਲਵੰਤ ਸਿੰਘ ਜਿਨ੍ਹਾਂ ਨੇ ਬਾਅਦ 'ਚ ਸ਼ਹਾਦਤ ਪਾਈ। ਹਾਂਜੀ।
ਬਾਅਦ ਵਿੱਚ ਫਾਂਸੀ ਲੱਗਦੀ ਹੈ ਜਾ ਕੇ।
ਹਾਂਜੀ। ਵੈਨਕੂਵਰ ਦੇ ਗੁਰਦੁਆਰੇ ਤੋਂ ਬਾਅਦ ਵਿਕਟੋਰੀਆ ਵੀ ਉਦੋਂ ਕੀ ਗੁਰਦੁਆਰਾ ਬਣਿਆ?
ਵਿਕਟੋਰੀਆ ਉਸ ਤੋਂ ਬਾਅਦ 1911 'ਚ ਬਣਨਾ ਸ਼ੁਰੂ ਹੋਇਆ ਔਰ 12 ਦੇ ਵਿੱਚ ਕੰਪਲੀਟ ਹੋ ਗਿਆ।
ਹਾਂਜੀ।
ਤੇ ਉਸ ਵੇਲੇ ਇੱਥੇ ਪ੍ਰੋਫੈਸਰ ਤੇਜਾ ਸਿੰਘ ਸਨ, ਜਿਹੜੇ ਬਾਅਦ ਵਿੱਚ ਮਸ਼ਹੂਰ ਹੋਏ ਸੰਤ ਤੇਜਾ ਸਿੰਘ ਮਸਤੂਆਣਾ ਦੇ ਨਾਂ ਦੇ ਨਾਲ।
ਹਾਂਜੀ।
ਤੇ ਉਹ ਭਾਈ ਬਲਵੰਤ ਸਿੰਘ ਤੇ ਪ੍ਰੋਫੈਸਰ ਤੇਜਾ ਸਿੰਘ ਦੀ ਹਿੰਮਤ ਦੇ ਨਾਲ ਉਹ ਗੁਰਦੁਆਰਾ ਬਣਿਆ 1912 ਦੇ ਵਿੱਚ। ਔਰ ਉਸ ਦਿਨ ਜਿਹੜਾ ਉੱਥੇ ਜਲੂਸ ਉਹਨਾਂ ਨੇ ਕੱਢਿਆ, ਉਹਦੇ 'ਚ 3500 ਤੋਂ ਉੱਤੇ ਲੋਕੀ ਸਨ ਆਪਣੇ ਪੰਜਾਬੀ ਉਸ ਜਲੂਸ ਦੇ ਵਿੱਚ। ਛੇ ਘੋੜਿਆਂ ਦੀ ਸਵਾਰੀ ਦੇ ਉੱਤੇ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ ਔਰ ਉੱਥੇ ਜਿਹੜੇ ਲੋਕ ਸਨ ਵੱਡੇ ਵੱਡੇ, ਗੋਰੇ ਵੀ, ਉਹ ਵੀ ਸਾਰੇ ਹਾਜ਼ਰ ਹੋਏ ਉੱਥੇ।
ਹਾਂਜੀ, ਉਹਨਾਂ ਦਿਨਾਂ ਵਿੱਚ 3000 ਆਦਮੀ ਦਾ।
3500 ਆਦਮੀ।
ਹਾਂਜੀ। ਤਿੰਨ ਗੁਰਦੁਆਰੇ ਵੈਨਕੂਵਰ, ਵਿਕਟੋਰੀਆ ਅਤੇ ਨਿਊ ਵੈਸਟ, ਇਹ ਤਾਂ ਕੈਨੇਡਾ ਵਿੱਚ ਬਣੇ ਉਸ ਸਮੇਂ ਦੌਰਾਨ। ਅਮਰੀਕਾ ਵਿੱਚ ਵੀ ਕੋਈ ਗੁਰਦੁਆਰਾ ਬਣਿਆ?
ਨਿਊ ਵੈਸਟ ਵਾਲਾ ਵੀ ਜਿਹੜਾ ਹੈ ਨਾ, ਉਹ ਵੀ 1911-12 ਚ ਬਣਨਾ ਸ਼ੁਰੂ ਹੋ ਗਿਆ ਔਰ ਜਿਹੜਾ ਐਬਸਫੋਰਡ ਵਾਲਾ ਹੈ, ਹਾਂਜੀ, ਉਹ ਵੀ 1911-12 ਵਿੱਚ ਬਣਨਾ ਸ਼ੁਰੂ ਹੋ ਗਿਆ ਔਰ ਉਹ ਦੋਵੇਂ ਗੁਰਦੁਆਰੇ ਜਿਹੜੇ ਹੈ 1912 ਦੇ ਵਿੱਚ ਤਿਆਰ ਹੋ ਕੇ ਉਹ ਖੋਲ੍ਹੇ ਗਏ। ਹਾਂਜੀ। ਲੇਕਿਨ 1912 ਦੇ ਵਿੱਚ ਸੰਤ ਤੇਜਾ ਸਿੰਘ ਤੇ ਹੋਰ ਜਿਹੜੇ ਬੰਦੇ ਸੀ, ਉਹਨਾਂ ਨੇ ਮਹਿਸੂਸ ਕੀਤਾ ਬਈ ਅਮਰੀਕਾ 'ਚ ਵੀ ਗੁਰਦੁਆਰਾ ਹੋਣਾ ਚਾਹੀਦਾ। ਹਾਂਜੀ। ਤੇ ਸਟਾਕਟਨ 'ਚ ਉਹਨਾਂ ਨੇ ਗੁਰਦੁਆਰਾ ਬਣਾਇਆ। ਭਾਈ ਜਵਾਲਾ ਸਿੰਘ ਠੱਟੀਆਂ, ਹਾਂਜੀ, ਤੇ ਬਾਬਾ ਸੰਤ ਸਿੰਘ ਵਿਸਾਖਾ ਸਿੰਘ ਦੌਧਰ, ਹਾਂਜੀ, ਤੇ ਭਾਈ ਸੰਤੋਖ ਸਿੰਘ, ਹਾਂਜੀ, ਇਹਨਾਂ ਤਿੰਨਾਂ ਦੀ ਜ਼ਮੀਨ ਸੀ 4000 ਏਕੜ।
ਹਾਂਜੀ।
ਤੇ ਆਲੂ ਉਗਾਉਂਦੇ ਸੀ ਤੇ ਉਹਨਾਂ ਨੇ ਫਿਰ ਉਹ ਜ਼ਮੀਨ ਆਪਣੀ ਮਰਜ਼ੀ ਦੇ ਨਾਲ, ਆਪਣੇ ਪੈਸਿਆਂ ਦੇ ਨਾਲ ਖਰੀਦ ਕੇ ਦਿੱਤੀ। ਬਾਅਦ ਵਿੱਚ ਫਿਰ ਜਦੋਂ 13 ਆਇਆ, ਗਦਰ ਪਾਰਟੀ ਵੱਜੀ ਤੇ ਇਹ ਗੁਰਦੁਆਰਾ ਜਿਹੜਾ ਹੈ ਉਹ ਗਦਰ ਪਾਰਟੀ ਦਾ ਅੱਡਾ ਬਣ ਗਿਆ ਫਿਰ।
ਤੇ
ਬਣਿਆ ਇਹ 12 ਵਿੱਚ ਹੈ।
ਅੱਛਾ, ਹਾਂਜੀ, ਹਾਂਜੀ। ਸਿੱਖਾਂ ਨੂੰ ਇੱਥੋਂ ਕੱਢਣ ਦੀਆਂ ਵੀ ਕੋਸ਼ਿਸ਼ਾਂ ਉਹਨਾਂ ਦਿਨਾਂ ਵਿੱਚ ਹੋਈਆਂ?
ਹਾਂ, ਇਉਂ ਸੀ ਵੀ ਇੱਥੇ ਸਾਰੀ ਦੁਨੀਆ ਦੇ ਲੋਕ ਆ ਸਕਦੇ ਸੀ, ਜਾਪਾਨਣਾਂ ਆਉਂਦੀਆਂ ਸੀ, ਚੀਨਣਾਂ ਆਉਂਦੀਆਂ ਸੀ, ਲੇਕਿਨ ਇਹਨਾਂ ਨੇ ਕਿਹਾ ਵੀ ਇਹ ਸਾਡੇ ਆਖੇ ਨਹੀਂ ਲੱਗਦੇ, ਅੱਖੜ ਬੰਦੇ ਨੇ, ਹਾਂਜੀ, ਤੇ ਇਹਨਾਂ ਦੀਆਂ ਔਰਤਾਂ ਨੂੰ ਨਾ ਆਉਣ ਦਿਓ ਤਾਂ ਕਿ ਆਪੇ ਮਰ ਖਪ ਜਾਣਗੇ।
ਹਾਂਜੀ।
ਤੇ ਫਿਰ ਭਾਈ ਬਲਵੰਤ ਸਿੰਘ ਤੇ ਭਾਈ ਭਾਗ ਸਿੰਘ ਪ੍ਰਧਾਨ ਜਿਹੜੇ ਸੀ, ਉਹਨਾਂ ਨੇ ਮੋਰਚਾ ਲਾਇਆ ਔਰ ਉਹਨਾਂ ਜਾ ਕੇ ਆਪਣੇ ਘਰ ਵਾਲੀਆਂ ਲਿਆਂਦੀਆਂ ਇੱਥੇ। ਲੰਬੀ ਕਹਾਣੀ ਹੈ ਬਹੁਤ, ਉਹਦੇ ਉੱਤੇ ਮੈਂ ਇੱਕ ਕਿਤਾਬ ਲਿਖੀ ਹੈ, ਸਿੰਘ ਸਾਹਿਬ ਦੀ ਸ਼ਹਾਦਤ। ਹਾਂਜੀ। ਉਹ ਉੱਥੇ ਹਾਂਗਕਾਂਗ 1.5 ਸਾਲ ਬੈਠੇ ਰਹੇ।
ਤੇ 1.5 ਸਾਲ ਤੋਂ ਫਿਰ ਉਹਨਾਂ ਨੂੰ ਸਾਨ ਫਰਾਂਸਿਸਕੋ ਦਾ ਟਿਕਟ ਮਿਲਿਆ। ਫਿਰ ਸਾਨ ਫਰਾਂਸਿਸਕੋ ਵਾਲੇ ਅਮਰੀਕਨਾਂ ਨੇ ਉਹਨਾਂ ਨੂੰ ਫਿਰ ਵਾਪਸ ਕਰਤਾ। ਹਾਂਜੀ। ਤੇ ਉਹ ਹਾਂਗਕਾਂਗ ਫਿਰ ਵਾਪਸ ਗਏ। ਹਾਂਜੀ। ਹਾਂਗਕਾਂਗ ਤੋਂ ਜਦ ਇੱਥੇ ਆਏ ਤੇ ਉਹਨਾਂ ਨੂੰ, ਬੀਬੀਆਂ ਨੂੰ ਤੇ ਬੱਚਿਆਂ ਨੂੰ ਗੌਰਮੈਂਟ ਨੇ ਕੈਦ ਕਰ ਲਿਆ, ਰਾਤ ਜੇਲ੍ਹ 'ਚ ਰੱਖਿਆ।
ਅੱਛਾ, ਹਾਂਜੀ।
ਤੇ ਸ਼ਾਮ ਨੂੰ ਉਹ ਆਏ ਸੀ ਤੇ ਭਾਈ ਮੇਵਾ ਸਿੰਘ ਜਿਹੜਾ ਬਾਅਦ 'ਚ ਸ਼ਹੀਦ ਹੁੰਦਾ ਹੈ, ਹਾਂਜੀ। ਤੇ ਉਹਦੇ ਨਾਲ ਦੇ 101 ਬੰਦਿਆਂ ਨੇ ਉਸ ਵੇਲੇ ਰਾਤ ਨੂੰ ਇੱਕ ਕਿਹਾ ਮੇਅਰ ਨੂੰ ਵੀ ਜੇ 12 ਵਜੇ ਤੋਂ ਪਹਿਲੇ ਪਹਿਲੇ ਸਾਡੀਆਂ ਭੈਣਾਂ ਨੂੰ ਤੇ ਨਹੀਂ ਛੱਡ ਦੇਂਗਾ ਤਾਂ ਅਸੀਂ ਸਾਰੇ ਵੈਨਕੂਵਰ ਨੂੰ ਅੱਗ ਲਾ ਦਿਆਂਗੇ। ਹਾਂਜੀ। ਤੇ ਮੇਅਰ ਨੇ ਆਪ ਜਾ ਕੇ ਉਹਨਾਂ ਨੂੰ ਗੁਰਦੁਆਰੇ ਲਿਆ ਕੇ 12 ਵਜੇ ਤੋਂ ਪਹਿਲੇ ਪਹੁੰਚਾਇਆ। ਤੇ ਉਹ ਦੋ ਬੀਬੀਆਂ ਜਿਹੜੀਆਂ ਸੀ, ਭਾਈ ਭਾਗ ਸਿੰਘ ਦੇ ਘਰੋਂ ਭਾਈ ਬੀਬੀ ਹਰਨਾਮ ਕੌਰ, ਉਹ ਆਈ ਇੱਥੇ ਬਾਅਦ 'ਚ ਗੁਜ਼ਰ ਜਾਂਦੀ ਹੈ, ਤੇ ਭਾਈ ਬਲਵੰਤ ਸਿੰਘ ਦੇ ਘਰੋਂ ਬੀਬੀ ਕਰਤਾਰ ਕੌਰ। ਭਾਈ ਭਾਗ ਸਿੰਘ ਨੂੰ ਤੇ ਇੱਥੇ ਬੇਲਾ ਸਿੰਘ ਨੇ ਗੋਲੀ ਮਾਰ ਕੇ ਮਾਰ ਦਿੱਤਾ ਸੀ।
ਹਾਂਜੀ।
ਤੇ ਭਾਈ ਬਲਵੰਤ ਸਿੰਘ ਹੋਰੀਂ ਬਾਅਦ ਵਿੱਚ ਜਾ ਕੇ 1917 ਦੇ ਵਿੱਚ ਲਾਹੌਰ ਜਿਹੜੀ ਹੈ, ਉਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ।
ਫਾਂਸੀ ਲੱਗੀ ਉਹਨਾਂ ਨੂੰ, ਹਾਂਜੀ। ਇਹਨਾਂ ਦੇ ਭਾਈ ਬਲਵੰਤ ਸਿੰਘ ਹੋਰੀਂ ਅਤੇ ਭਾਈ ਭਾਗ ਸਿੰਘ ਹੋਰਾਂ ਦੇ ਘਰਵਾਲੀ, ਇਹ ਕਿਹੜੇ ਸੰਨ ਚ ਆਏ? 1900?
ਇਹ 1912 ਚ ਆਏ।
1912 ਚ। ਤੇ ਕਾਮਾਗਾਟਾ ਮਾਰੂ 1914?
ਕਾਮਾਗਾਟਾ ਮਾਰੂ 1914 ਚ ਆਇਆ, ਲੇਕਿਨ ਉਸ ਤੋਂ ਪਹਿਲਾਂ ਜਦੋਂ ਸਿੱਖਾਂ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਹਾਂਜੀ। ਤੇ ਉਸ ਵੇਲੇ ਸਭ ਤੋਂ ਵੱਧ ਜਿਹੜਾ ਹਾਪਕਿੰਸਨ ਸੀ, ਉਹ ਸੀਗਾ, ਉਹਦੀ ਮਾਂ ਪੰਜਾਬਣ ਸੀ, ਬ੍ਰਾਹਮਣੀ ਸੀ, ਹਾਂਜੀ। ਇੱਥੋਂ ਦੀ ਛਾਉਣੀ ਜਲੰਧਰ ਦੀ। ਹਾਂਜੀ। ਲੇਕਿਨ ਉਹ ਆਪਣੀ ਮਾਂ ਨੂੰ ਕਦੇ ਨਹੀਂ ਉਹਨੇ ਮਾਂ ਕਿਹਾ, ਉਹ ਕਹਿੰਦਾ ਮੇਰੀ ਮਾਂ ਗੋਰੀ ਸੀ, ਉਹ ਝੂਠ ਬੋਲਦਾ ਸੀ। ਹਾਂਜੀ। ਤੇ ਉਹ ਉੱਥੋਂ ਗੌਰਮੈਂਟ ਨੇ ਭੇਜਿਆ ਸੀ ਵੀ ਕਿਉਂਕਿ ਉਹ ਉਰਦੂ ਬੋਲ ਲੈਂਦਾ ਸੀ। ਹਾਂਜੀ। ਤੇ ਉਹਨੇ ਕੋਸ਼ਿਸ਼ ਕੀਤੀ ਵੀ ਸਿੱਖਾਂ ਨੂੰ ਇੱਥੋਂ ਕੱਢਿਆ ਜਾਏ। ਤੇ ਉੱਥੇ ਹਾਂਡੂਰਸ ਹੈ, ਬ੍ਰਿਟਿਸ਼ ਹਾਂਡੂਰਸ, ਸੈਂਟਰਲ ਅਮਰੀਕਾ 'ਚ। ਤੇ ਉੱਥੇ ਗਏ ਤੇ ਉੱਥੇ ਉਹਨੇ 3000 ਡਾਲਰ, 3000 ਡਾਲਰ ਉਹਨਾਂ ਦਿਨਾਂ 'ਚ ਬੜੀ ਚੀਜ਼ ਹੁੰਦੀ ਸੀ, ਦਿਹਾੜੀ ਦੇ 80 ਪੈਸੇ ਮਜ਼ਦੂਰੀ ਹੁੰਦੀ ਸੀ। ਤੇ ਉਹਨੇ ਵੱਢੀ ਦਿੱਤੀ। ਉਹਨਾਂ ਫਿਰ ਜਿਹੜੇ ਆਪਣੇ ਬੰਦੇ ਇੱਥੇ ਗਏ ਸੀ, ਉਹਨਾਂ ਨੇ ਇੱਥੇ ਆ ਕੇ ਪਾਜ ਖੋਲ੍ਹ ਦਿੱਤਾ ਵੀ ਇਹ ਸਾਨੂੰ ਵੱਢੀ ਦਿੰਦਾ ਸੀ। ਤੇ ਉਹਨਾਂ ਫਿਰ ਮੋਰਚਾ ਲਾ ਤਾ ਵੀ ਅਸੀਂ ਨਹੀਂ ਜਾਂਦੇ। ਅੱਛਾ, ਹਾਂਜੀ। ਫਿਰ ਗੌਰਮੈਂਟ ਡਰ ਗਈ। ਹਾਂਜੀ। ਤੇ ਨਾਲ ਹੀ ਉਹਨਾਂ ਕਿਹਾ ਵੀ ਜਿੰਨੇ ਅਸੀਂ ਬੰਦੇ, ਅਸੀਂ ਸਾਰੇ ਇੱਥੇ ਸ਼ਹੀਦ ਹੋ ਜਾਵਾਂਗੇ। ਹਾਂਜੀ। ਤੇ ਅਸੀਂ ਨਹੀਂ ਹੰਡੂਰਸ ਜਾਣਾ, ਉਹ ਫਿਰ ਨਹੀਂ ਗਏ।
ਅੱਛਾ, ਇੱਥੇ ਸੈਟਲ
ਤੇ ਕਾਮਾਗਾਟਾ ਮਾਰੂ ਜਿਹੜਾ, ਉਹ ਇਸੇ ਸਿਲਸਿਲੇ ਵਿੱਚ, ਕਿਉਂਕਿ ਆਉਣ ਨਹੀਂ ਸੀ ਦਿੰਦੇ। ਹਾਂਜੀ। ਤੇ ਭਾਈ ਬਲਵੰਤ ਸਿੰਘ ਨੇ ਉੱਥੇ ਜਾ ਕੇ ਕੋਸ਼ਿਸ਼ ਕੀਤੀ ਵੀ ਐਸਾ ਆਪਣਾ ਹੀ ਜਹਾਜ਼ ਚਲਾ ਲਈਏ। ਹਾਂਜੀ। ਇੱਕ ਸ਼ਰਤ ਲਾਈ ਸੀ ਵੀ ਸਿੱਧਾ ਕਲਕੱਤੇ ਤੋਂ ਜਹਾਜ਼ ਆਉਣਾ ਚਾਹੀਦਾ। ਹਾਂਜੀ। ਤੇ ਅੰਗਰੇਜ਼ਾਂ ਨੂੰ, ਇੱਥੋਂ ਕੈਨੇਡੀਅਨ ਗੌਰਮੈਂਟ ਨੂੰ ਪਤਾ ਸੀ ਵੀ ਜਹਾਜ਼ ਤੇ ਆਉਂਦਾ ਹੀ ਕੋਈ ਨਹੀਂ। ਹਾਂਜੀ। ਫਿਰ ਭਾਈ ਬਲਵੰਤ ਸਿੰਘ ਨੇ, ਭਾਈ ਤਖਤ ਸਿੰਘ ਸਨ ਫਿਰੋਜ਼ਪੁਰ ਦੇ ਕੰਨਿਆ ਮਹਾਂਵਿਦਿਆਲਾ ਦੇ, ਉਹਨਾਂ ਦੋਵਾਂ ਨੇ ਇਹ ਸਕੀਮ ਬਣਾਈ ਤੇ ਉਸ ਸਕੀਮ ਉੱਤੇ ਅਮਲ ਕੀਤਾ ਬਾਬਾ ਗੁਰਦਿੱਤ ਸਿੰਘ ਸਰਹਾਲੀ ਨੇ। ਉਹ ਇੱਥੇ ਜਦੋਂ ਲੈ ਕੇ ਆਏ ਬੰਦੇ 275 ਦੇ ਕਰੀਬ, ਤੇ ਇਹਨਾਂ ਨੇ 21 ਮਈ ਤੋਂ ਲੈ ਕੇ 21 ਜੁਲਾਈ ਤੱਕ ਇੱਥੇ 2 ਮਹੀਨੇ ਉਹਨਾਂ ਨੂੰ ਬੰਦ ਰੱਖਿਆ।
1914।
1914 ਦੇ ਵਿੱਚ। ਤੇ ਇਹ ਬੜੀ ਵੱਡੀ ਕਹਾਣੀ ਹੈ, ਉਹ ਮੈਂ ਆਪਣੀ ਕੈਨੇਡੀਅਨ ਸਿੱਖਸ ਤੇ ਕਾਮਾਗਾਟਾ ਮਾਰੂ ਮਾਸਕਰ ਦੇ ਵਿੱਚ ਉਹ ਲਿਖੀ ਹੈ। ਲੇਕਿਨ ਇੱਕ ਗੱਲ ਜ਼ਰੂਰ ਹੋਈ ਬਈ ਸਿੱਖਾਂ ਨੇ ਇਹ ਕਿਹਾ ਵੀ ਅਸੀਂ ਜਾਣਾ ਹੈ ਨਹੀਂ, ਮਰ ਜਾਵਾਂਗੇ ਤੇ ਇੱਥੇ ਮਰ ਜਾਵਾਂਗੇ, ਅਸੀਂ ਜਦੋਂ ਜਾਵਾਂਗੇ ਆਪਣੀ ਮਰਜ਼ੀ ਨਾਲ ਜਾਵਾਂਗੇ ਜਿੱਥੇ ਜਾਣਾ ਹੈ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਮੋਰਚਾ ਲਾਇਆ। ਉਹਨਾਂ ਦੇ ਵਿੱਚ ਪੰਡਤ ਸੋਹਣ ਲਾਲ ਵੀ ਸੀ ਜਿਹੜਾ ਪੱਟੀ ਦੇ ਰਹਿਣ ਵਾਲਾ ਸੀ, ਤੇ ਹਸਨ ਰਹੀਮ ਸੀ ਜਿਹੜਾ ਗੁਜਰਾਤ ਦੇ ਰਹਿਣ ਵਾਲਾ ਸੀ, ਪਰ ਚੀਦਾ ਚੀਦਾ ਮੁਸਲਮਾਨ ਤੇ ਇਹ ਹਿੰਦੂ ਹੈ ਸਨ। ਇਹ ਜਿਹੜਾ ਇੱਥੇ ਰਿਆਸਤ ਅਲੀ ਖਾਂ ਹੈ, ਇਹਦਾ ਪਿਓ ਵੀ ਇੱਥੇ ਸੀ।
ਹਾਂਜੀ। ਹਾਂਜੀ।
ਮੈਂ ਉਹਨਾਂ ਨਾਲ ਮੁਲਾਕਾਤ ਕੀਤੀ ਹੈ।
ਹਾਂਜੀ।
ਤੇ ਪਰ ਉਹ ਉਸ ਤੋਂ ਪਿੱਛੋਂ ਆਏ ਸੀ, ਉਹ 1912 ਤੋਂ ਪਿੱਛੋਂ ਆਏ ਸੀ ਤੇ ਉਹਨਾਂ ਨੇ ਜਿਹੜੀਆਂ ਗੱਲਾਂ ਦੱਸੀਆਂ ਉਹ ਵੀ ਬੜੀਆਂ ਅਜੀਬ ਗੱਲਾਂ।
ਹਾਂਜੀ।
ਤੇ ਉਹ ਫਿਰ 1914 'ਚ ਇੱਥੇ ਚਲੇ ਗਏ ਸੀ ਜਦੋਂ ਮੇਵਾ ਸਿੰਘ ਨੇ ਹਾਪਕਿੰਸਨ ਨੂੰ ਗੋਲੀ ਮਾਰੀ, ਤੇ ਉਹ ਕਹਿੰਦੇ ਸੀ ਵੀ ਅਸੀਂ ਤਾਂ ਡਰ ਗਏ ਵੀ ਸਿੱਖਾਂ ਨੇ ਦੰਗਾ ਕਰਤਾ ਤੇ ਅਸੀਂ ਤੇ ਚੁੱਕੀਆਂ ਹੋਕੀਆਂ ਤੇ ਅਸੀਂ ਤਾਂ ਅਮਰੀਕਾ ਜਾ ਵੜੇ।
ਬਾਰਡਰ ਕ੍ਰਾਸ ਕਰ ਗਏ ਸੀ। ਹਾਂਜੀ ਜੀ। ਗਿਆਨੀ ਜੀ, ਤੁਹਾਡਾ ਸਟੂਡੀਓ ਵਿੱਚ ਆਉਣ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ।
ਮੇਰੇ ਕੋਲ ਇੱਕੋ ਇੱਛਾ ਸੀ ਸਾਰੀ ਉਮਰ ਕਿ ਟਾਈਮ ਆਪਣਾ ਹੋਣਾ ਚਾਹੀਦਾ, ਹੁਣ ਟਾਈਮ ਆਪਣਾ ਹੈ।
ਹਾਂਜੀ।
ਮੇਰਾ ਸਾਰਾ ਸਮਾਂ ਤੁਹਾਡਾ ਹੈ, ਜਦੋਂ ਤੁਸੀਂ ਹੁਕਮ ਕਰੋਗੇ ਮੈਂ ਆ ਜਾਇਆ ਕਰਾਂਗਾ। ਬਹੁਤ ਮਿਹਰਬਾਨੀ ਸੱਦਣ ਦੀ ਮੈਨੂੰ ਇੱਥੇ।
ਤੁਹਾਡੇ ਤੇ ਸਦਾ ਮਾਣ ਹੈ ਅਤੇ ਰਹੇਗਾ। ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ।